ਜਿਹੜਾ ਅਸੀਂ LIVE ਹੋਏ ਸੀ, ਉਹਦੇ ਵਿੱਚ ਸਾਡੇ ਤੋਂ ਗਾਲਾਂ ਨਿਕਲ ਗਈਆਂ। ਅਸੀਂ ਉਸ ਚੀਜ਼ ਲਈ ਸੌਰੀ ਫੀਲ ਕਰਦੇ ਹਾਂ। ਤੇ ਇਸ ਗੁੱਸੇ ਵਿੱਚ ਤੁਸੀਂ ਬੰਬੇ ਆਉਣ ਦੀ ਗੱਲ ਕਰਦੇ ਸੀ, ਸਾਨੂੰ ਮਾਫ ਕੀਤਾ ਜਾਵੇ। ਅਸੀਂ ਆਪਦੀ ਗਲਤੀ ਮੰਨਦੇ ਹਾਂ, ਅਸੀਂ ਤੁਹਾਡੇ ਛੋਟੇ ਭਰਾਵਾਂ ਵਰਗੇ ਹਾਂ।
ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੇ? ਮੈਂ ਇਹ ਗੱਲ ਤਾਂ ਕਹਿ ਨਹੀਂ ਸਕਦਾ ਤੁਹਾਡਾ ਆਪਣਾ SUKH ਰਤੀਆ, ਤੁਸੀਂ ਆਪਣਾ ਰਹਿਣ ਨਹੀਂ ਦਿੱਤਾ, ਬਗਾਨਾ ਕਰਤਾ। ਤੇ ਪਹਿਲੀ ਗੱਲ ਮੈਂ ਗੱਲ ਕਰੂੰਗਾ, ਇੱਕ ਗੱਲ ਚੱਲ ਰਹੀ ਸੀ ਵੀ ਅਖੇ SUKH ਰਤੀਆ ਜੀ ਗਲਤ ਆ, ਗਾਲਾਂ ਕੱਢ ਰਿਹਾ, ਮਾਹੌਲ ਖਰਾਬ ਕਰ ਰਿਹਾ। SUKH ਰਤੀਆ ਗਲਤ ਆ, ਗਾਲਾਂ ਕੱਢ ਰਿਹਾ, ਮਾਹੌਲ ਖਰਾਬ ਕਰ ਰਿਹਾ। SUKH ਰਤੀਆ ਹੀ ਇਕੱਲਾ ਕਿਉਂ ਗਲਤ ਆ? ਮੈਨੂੰ ਇਹ ਗੱਲ ਦਾ ਜਵਾਬ ਦਿਓ ਪਹਿਲਾਂ ਤਾਂ, SUKH ਰਤੀਆ ਕਿਉਂ ਗਲਤ ਆ? ਅੱਜ ਜੇ ਮੈਂ ਗਾਲਾਂ ਕੱਢ ਰਿਹਾ, ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਉਹ ਗੱਲਾਂ ਦੇ ਮੈਂ ਜਵਾਬ ਦੇ ਰਿਹਾ ਤੇ ਮੈਂ ਗਲਤ ਹੋ ਗਿਆ। ਜਦੋਂ ਮੇਰੇ ਨਾਲ ਉਹ ਚੀਜ਼ਾਂ ਹੋ ਰਹੀਆਂ ਸੀ, ਜਦੋਂ ਮੈਨੂੰ ਗਾਲਾਂ ਕੱਢ ਰਹੇ ਸੀਗੇ, ਮੇਰੇ ਨਾਲ ਹੋ ਰਹੇ ਸੀ, ਮੇਰੀ ਮਾਂ ਭੈਣ ਨੂੰ ਨਿਲਾਮ ਕੀਤਾ ਗਿਆ, ਭੈਣ ਚੋਂ ਮੇਰੀ ਮਾਂ ਤੱਕ ਦਾ ਨੰਬਰ, ਮੇਰੀ ਭੈਣ ਤੱਕ ਦਾ ਨੰਬਰ ਵੰਡਿਆ ਗਿਆ ਜਦੋਂ ਸੋਸ਼ਲ ਮੀਡੀਆ ਤੇ ਆ ਕੇ, ਉਦੋਂ ਕਿੱਥੇ ਸੀਗੇ? ਉਦੋਂ ਕੋਈ ਨਹੀਂ ਅੱਗੇ ਆਇਆ, ਉਦੋਂ ਕੋਈ ਨਹੀਂ ਬੋਲਿਆ। ਜਦੋਂ SUKH ਰਤੀਆ ਆਪਦੇ ਵਾਸਤੇ ਆਪ ਅੱਗੇ ਆਇਆ ਤੇ ਉਦੋਂ SUKH ਰਤੀਆ ਮਾੜਾ ਹੋ ਗਿਆ। SUKH ਰਤੀਏ ਨੇ ਗਾਲਾਂ ਕੱਢੀਆਂ, SUKH ਰਤੀਏ ਨੇ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ, SUKH ਰਤੀਏ ਨੇ ਨੋਲਿਆ, SUKH ਰਤੀਏ ਨੇ ਇੱਜ਼ਤ ਨਹੀਂ ਰੱਖੀ। ਮੈਨੂੰ ਪਤਾ ਵੀ ਮੈਂ ਕਿਹੜੀ ਫੈਮਿਲੀ ਚੋਂ ਆ, ਕੀ ਇੱਜ਼ਤ ਆ, ਕਿੱਥੇ ਇੱਜ਼ਤ ਰੱਖਣੀ ਆ, ਕਿੱਥੇ ਇੱਜ਼ਤ ਦੇਣੀ ਆ, ਮੈਨੂੰ ਪਤਾ। ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਤਾ ਵੀ ਇੱਜ਼ਤ ਪਿੱਛੇ, ਅਣਖਾਂ ਪਿੱਛੇ ਮਾਰੇ ਮਰਾਏ ਜਾਂਦੇ ਨੇ, ਵੱਟਾਂ ਪਿੱਛੇ ਕਤਲ ਹੁੰਦੇ ਨੇ। ਤੇ ਤੁਸੀਂ ਮੈਨੂੰ ਇਹ ਚੀਜ਼ਾਂ ਮੇਰੇ ਨਾਲ ਜਦ ਇੰਨੀਆਂ ਹੋਈਆਂ ਤੇ ਉਹ ਚੀਜ਼ਾਂ ਦਾ ਜਵਾਬ ਕਿਸੇ ਨੇ ਨਹੀਂ ਦਿੱਤਾ। ਜਦੋਂ ਮੈਂ ਖੁਦ ਆ ਕੇ ਉਹ ਚੀਜ਼ਾਂ ਨੂੰ ਕਨਫਰਮ ਪੂਰਾ ਕਲੀਅਰ ਕੀਤਾ, ਪੂਰਾ ਕਲੀਅਰ ਕੀਤਾ ਤੇ SUKH ਰਤੀਆ ਮਾੜਾ ਹੋ ਗਿਆ। SUKH ਰਤੀਏ ਨੇ ਗਾਲਾਂ ਕੱਢਤੀਆਂ, SUKH ਰਤੀਏ ਨੇ ਮਾਹੌਲ ਖਰਾਬ ਕਰਤਾ। ਇੱਕ ਗੱਲ ਹੋਰ ਸੀ, ਇੱਕ ਹਜੇ ਕਹਿ ਰਿਹਾ ਵੀ ਆਖੇ ਜੀ SUKH ਰਤੀਆ ਮੁਸਲਿਮ ਸਮਾਜ ਬਾਰੇ ਬੋਲ ਰਿਹਾ, ਗੁੱਜਰ ਸਮਾਜ ਬਾਰੇ ਬੋਲ ਰਿਹਾ। ਮੇਰੇ ਵੀਰ, ਮੁਸਲਿਮ ਸਮਾਜ ਵੀ ਮੇਰਾ ਆਪਦਾ, ਈਸਾਈ ਸਮਾਜ ਵੀ ਮੇਰਾ ਆਪਦਾ, ਸਿੱਖ ਸਮਾਜ ਵੀ ਮੇਰਾ ਆਪਦਾ, ਤੇ ਸਾਰੇ ਧਰਮ ਮੇਰੇ ਆਪਦੇ ਨੇ। ਗੁਰੂ ਪੈਗੰਬਰ ਪੀਰ ਇੱਕ ਨੇ ਸਾਰੇ, ਇੱਕ ਓੰਕਾਰ ਇੱਕ ਨੇ ਸਾਰੇ। ਇੱਥੇ SUKH ਰਤੀਆ ਨਹੀਂ ਗਲਤ, ਇੱਥੇ ਤੁਸੀਂ ਗਲਤ ਹੋ। ਇੱਥੇ ਤੁਸੀਂ SUKH ਰਤੀਆ ਨੂੰ ਗਲਤ ਬਣਾਇਆ ਜਾ ਰਿਹਾ, ਇੱਥੇ ਗਲਤ ਬਣਾ ਰਿਹਾ, ਉਹਨੂੰ ਟਾਰਗੇਟ ਕਰ ਰਹੇ ਹੋ। ਇੱਕ SUKH ਰਤੀਏ ਵਾਲੇ ਕੋਲ ਫੇਮ ਆ, ਇੱਕ ਨਾਮ ਆ, ਇੱਕ SUKH ਰਤੀਏ ਦਾ ਨਾਮ ਯੂਜ਼ ਕਰਕੇ, ਉਹਦਾ ਫੇਮ ਯੂਜ਼ ਕਰਕੇ ਤੁਸੀਂ ਉਹ ਹੋਰ ਨੂੰ ਪਤਾ ਵੀ ਬਦਨਾਮ ਹੈਗਾ, ਇਹਨੂੰ ਹੋਰ ਬਦਨਾਮ ਕਰਾਂਗੇ, ਲੋਕਾਂ ਨੇ ਮੰਨ ਲੈਣਾ। ਗਾਲੀ ਗਲੋਚ ਕੀਤੀ ਇਹਨੇ, ਲੋਕਾਂ ਦੀ ਨਿਗਾਹ 'ਚ ਚੜਿਆ ਵੀ ਬਦਨਾਮ ਹੈ। ਲੰਡੂ ਜਾਂ ਰਾਈਟਰ ਹੁੰਦਾ ਇੰਸਟਾਗ੍ਰਾਮ ਦੇ ਉੱਪਰ, ਮੇਰੇ ਸਾਲੇ ਦੀ ਭੈਣ ਚੋ ਢਾਈ ਸੌ ਫੋਲੋਵਰ ਹੁੰਦੇ ਆ, ਉਹ ਲੱਗ ਚੱਕ ਕੇ ਲਿਖ ਕੇ ਰੱਖੇ ਜੀ SUKH ਰਤੀਆ ਜੀ ਐ ਆ ਜੀ, ਓ ਆ ਜੀ, ਫਲਾਨਾ ਜੀ, ਟੀਮ ਕਾ, ਉਹ ਬੋਲਣ ਲੱਗ ਜਾਂਦਾ। ਜਿਹਨੂੰ ਬੁੰਡ ਧੋਣੀ ਨਹੀਂ ਆਉਂਦੀ, ਅਕਲ ਨਹੀਂ ਹੈਗੀ, ਉਹ ਮੇਰੇ ਤੇ SUKH ਰਤੀ ਤੇ ਬੋਲਣ ਲੱਗ ਜਾਂਦਾ। ਐਡਾ SUKH ਰਤੀਆ ਮਾੜਾ ਹੋ ਗਿਆ। ਮੈਂ ਇਹਨਾਂ ਦੀਆਂ ਗੱਲਾਂ ਸੁਣੂ, ਇਹਨਾਂ ਦੀਆਂ ਗੱਲਾਂ ਜਾਂ ਤਾਂ ਇਹਨਾਂ ਦੀਆਂ ਗੱਲਾਂ ਦੇ ਜਵਾਬ ਤੁਸੀਂ ਦੇ ਦਿਓ ਤੇ ਮੈਂ ਚੁੱਪ ਕਰਕੇ ਬਹਿ ਜੂ, ਮੈਂ ਜਵਾਬ ਨਹੀਂ ਦਿੰਦਾ।
ਮੈਂ ਪ੍ਰਮੋਸ਼ਨਾਂ ਕਰਦਾ, ਠੀਕ ਆ, ਪ੍ਰਮੋਸ਼ਨਾਂ ਕਰਦਾ, ਪੇਜਾਂ ਵਾਲੇ ਦੇ ਪ੍ਰਮੋਸ਼ਨਾਂ ਕਰਦਾ, ਉਹਦੀ ਪੇਮੈਂਟ ਲੈਣਾ, ਪੈਸੇ ਲੈਣਾ, ਮੈਂ ਪ੍ਰਮੋਸ਼ਨਾਂ ਕਰਦਾ। ਕਿਉਂ SUKH ਰਤੀਆ ਭੁੱਖਾ ਮਰ ਜੇ? SUKH ਰਤੀਆ ਨੂੰ ਤੁਸੀਂ ਖਾਣ ਨੂੰ ਲੈ ਕੇ ਜਾਂਦੇ ਹੋ, ਜਾਂ ਤਾਂ ਮੈਨੂੰ ਖਾਣ ਨੂੰ ਦੇ ਕੇ ਜਾਓ, ਮੇਰੇ ਘਰੇ ਦੇ ਲੱਖ ਲੱਖ ਰੁਪਏ, ਦੋ ਦੋ ਲੱਖ ਰੁਪਏ ਸਿੱਟ ਕੇ ਜਾਓ। ਮੈਂ ਨਹੀਂ ਕਾ ਸੋਸ਼ਲ ਮੀਡੀਆ ਬੰਦ ਕਰ ਦੂੰਗਾ, ਨਹੀਂ ਪ੍ਰਮੋਸ਼ਨਾਂ ਕਰਦਾ। ਅਖੇ ਜੀ SUKH ਰਤੀਆ ਐਂ ਕਰਤਾ ਜੀ, ਓਂ ਕਰਤਾ ਜੀ, ਫਲਾਨਾ ਜੀ ਐਂ ਕਰਤਾ। ਮੈਂ ਮਾਫੀ ਪਹਿਲੀ ਗੱਲ ਮੰਗੀ ਸੀ। SUKH ਰਤੀਏ ਮਜ਼ਾਕ ਤੁਸੀਂ ਬਣਾਇਆ ਤੇ SUKH ਰਤੀਆ ਮਾਫੀ ਮੰਗ ਗਿਆ, ਡਰ ਗਿਆ ਜੀ, ਐਂ ਕਰ ਗਿਆ ਜੀ, ਓਂ ਕਰ ਗਿਆ, ਲਾ ਲਿਆ ਥੱਲੇ ਦੱਬ ਲਿਆ, ਸਿਰ ਝੁਕਾਤਾ। ਸਿਰ ਮੈਂ ਉਹਨਾਂ ਅੱਗੇ ਝੁਕਾਇਆ ਸੀ ਜਿਨ੍ਹਾਂ ਮਾਵਾਂ ਭੈਣਾਂ ਨੂੰ ਮੈਂ ਗੁੱਸੇ 'ਚ ਆ ਕੇ ਮੇਰੇ ਤੋਂ ਗਾਲੀ ਗਲੋਚ ਹੋਇਆ, ਜੋ ਮਾਵਾਂ ਭੈਣਾਂ ਮੈਨੂੰ ਵੇਂਹਦੀਆਂ ਨੇ, ਜਿਹੜੇ ਪਰਿਵਾਰ ਮੈਨੂੰ ਵੇਖਦੇ ਨੇ, ਇੰਸਟਾਗ੍ਰਾਮ ਖੋਲਦੇ ਨੇ, ਉਹ ਚੀਜ਼ ਦਾ ਮੈਂ ਆਪ ਫੀਲ ਕੀਤਾ ਵੀ ਨਹੀਂ, ਉਸ ਦਿਨ ਮੈਨੂੰ ਜ਼ਿਆਦਾ ਬੋਲਣਾ ਨਹੀਂ ਚਾਹੀਦਾ ਸੀ, ਉਹ ਮੈਂ ਗਲਤ ਕੀਤਾ ਬੋਲ ਕੇ, ਉਹ ਚੀਜ਼ ਮੈਂ ਫੀਲ ਕਰਦਾ। ਯਾਰ ਤਰੀਕਾ ਹੁੰਦਾ ਬੰਦੇ ਨੂੰ ਗੱਲ ਸਮਝਾਉਣ ਦਾ, ਕੋਈ ਤਰੀਕਾ, ਇੱਕ ਤਰੀਕਾ ਹੁੰਦਾ। ਹਰ ਵਾਰ ਉਹਨੂੰ ਬੰਦੇ ਨੂੰ ਇੰਨਾ ਕੁ ਜ਼ਿਆਦਾ ਆਪਾਂ ਟੌਰਚਰ ਕਰ ਦਿੰਦੇ ਆ, ਇੰਨਾ ਕੁ ਜ਼ਿਆਦਾ ਮਜਬੂਰ ਕਰ ਦਿੰਦੇ ਆ ਕਿ ਬੰਦਾ ਅੱਕ ਦਾ ਮਾਰਾ ਕੋਈ ਨਾ ਕੋਈ ਸਟੈਪ ਚੱਕਦਾ ਹੀ ਚੱਕਦਾ। ਜੇ ਕੱਲ ਮੈਂ ਮਰ ਜਾਂਦਾ, SUKH ਰਤੀਆ ਚੰਗਾ, ਅੱਜ SUKH ਰਤੀਆ ਚੰਗਾ ਹੁੰਦਾ। ਜੇ ਕੱਲ ਮੈਂ ਮਰ ਜਾਂਦਾ, ਸਾਰੀਆਂ ਚੀਜ਼ਾਂ ਜੋ ਮੇਰੇ ਨਾਲ ਹੋ ਰਹੀਆਂ ਨੇ, SUKH ਰਤੀਆ ਨਾਲ ਜੋ ਚੀਜ਼ਾਂ ਹੋ ਰਹੀਆਂ ਨੇ, ਸਾਰੀਆਂ ਚੀਜ਼ਾਂ ਨੂੰ ਮੈਂ ਐਕਸੈਪਟ ਕਰਕੇ ਆਪਦੇ ਅੰਦਰ ਰੱਖ ਕੇ ਮੈਂ ਜੀ ਚਲੋ ਜੀ ਮਰ ਗਿਆ ਜੀ, ਖਤਮ ਗੱਲ। ਤੇ SUKH ਰਤੀਆ ਚੰਗਾ ਸੀ। SUKH ਰਤੀਏ ਦੀ ਅੱਜ ਸਟੋਰੀਆਂ ਪੈਂਦੀਆਂ ਵੀ ਮੁੜ ਮੁੜ ਕਦੋਂ ਆਵੇਂਗਾ, ਹਾਂਜੀ ਮਾਵਾਂ ਨਾਲ ਪੁੱਤ ਹੁੰਦੇ, ਪੁੱਤਾਂ ਨਾਲ ਮਾਵਾਂ, ਇਹ ਚੀਜ਼ਾਂ ਪੈਂਦੀਆਂ। ਤੇ ਅੱਜ ਮੈਂ ਜੇ ਉਹ ਚੀਜ਼ ਦਾ ਜਵਾਬ ਦੇਤਾ, ਉਹ ਚੀਜ਼ ਦਾ ਮੂੰਹ ਭੰਨਤਾ, ਤੇ SUKH ਰਤੀਆ ਮਾੜਾ ਹੋ ਗਿਆ, ਮਿੰਟ 'ਚ ਹੀ ਮਾੜਾ ਹੋ ਗਿਆ। SUKH ਰਤੀਏ ਨੂੰ ਹਰੇਕ ਬੰਦਾ ਕਹਿੰਦਾ ਜੀ SUKH ਰਤੀਏ ਨੇ ਪੰਜਾਬ 'ਚ ਗੰਦ ਪਾਤਾ, ਹਰੇਕ ਬੰਦਾ ਕਹਿੰਦਾ ਵੀ ਮਾਹੌਲ ਖਰਾਬ ਕਰਤਾ। ਬਾਬਾ ਮੈਂ ਇਕੱਲੇ ਨੇ ਮਾਹੌਲ ਖਰਾਬ ਨਹੀਂ ਕੀਤਾ ਹੋਇਆ, ਕੱਲਾ ਮੈਨੂੰ ਨਾ ਟਾਰਗੇਟ ਕਰੋ। ਚਲੋ ਮੈਨੂੰ ਕਹਿੰਦੇ ਹੋ ਤੁਸੀਂ ਵੀ ਗਾਲਾਂ ਨਾ ਕੱਢ, ਮੈਂ ਚੁੱਪ ਹੋ ਜਾਊਂਗਾ, ਚੁੱਪ ਹੋ ਕੇ ਬਹਿ ਜੂ, ਮੈਂ ਆਈਡੀ ਵੀ ਬੰਦ ਕਰ ਦੂੰ, ਚੁੱਪ ਹੋ ਕੇ ਬਹਿ ਜੂ। ਪਰ ਜਿੰਨੇ ਹੋਰ ਨੇ ਉਹ ਸਭ ਜਿਸ ਦਿਨ ਮੈਂ ਚੁੱਪ ਹੋਵਾਂ ਉਸੇ ਦਿਨ ਚੁੱਪ ਹੋਣੇ ਚਾਹੀਦੇ ਨੇ। ਫੇਰ ਮੈਂ ਚੁੱਪ ਹੋਊਂਗਾ, ਫੇਰ ਮੈਂ ਸਮਝੂੰਗਾ ਵੀ ਹਾਂ ਵੀ ਮੈਂ ਗਲਤ ਆ, ਤੁਸੀਂ ਸਹੀ ਹੋ। ਫੇਰ ਮੈਂ ਇਹ ਗੱਲ ਕਹੂੰਗਾ ਵੀ ਮੈਂ ਗਲਤ ਆ, SUKH ਰਤੀਆ ਗਲਤ ਆ, ਗਾਲਾਂ ਕੱਢ ਰਿਹਾ, ਮੈਂ ਗਾਲਾਂ ਕੱਢ ਰਿਹਾ, ਸਹੀ ਗਲਤ ਆ, ਤੁਸੀਂ ਸਹੀ ਹੋ। ਤੇ ਅੱਜ ਪਰ ਹੁਣ ਮੈਂ ਜਿਹੜੇ ਇਸ ਸਿਚੁਏਸ਼ਨ 'ਚ ਹੈਗਾ, ਲੋਕੀ ਹਰੇਕ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਟਾਰਗੇਟ ਕਰ ਲੈਂਦਾ, ਹਰੇਕ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਆ ਗੰਜੇ ਜਿਹੇ ਤੁਰੇ ਫਿਰਦੇ ਨੇ, ਮੇਰੇ ਨਾਂ ਤੋਂ ਪੌੜੀ ਚੜ੍ਹ ਰਹੇ ਨੇ, ਫੇਮ ਲੈ ਰਹੇ ਨੇ। ਯਾਰ ਮੇਰੇ ਮੈਨੂੰ ਬਦਨਾਮ ਕਰ ਕਰਕੇ ਭੈਣ ਚੋ ਤੁਸੀਂ ਪੇਜ ਬਣਾ ਲਏ, ਤੁਸੀਂ ਆਪਦੇ ਪੇਜਾਂ ਨੂੰ ਵੱਡਾ ਕਰ ਲਿਆ, SUKH ਰਤੀਆ ਨੂੰ ਬਦਨਾਮ ਕਰ ਕਰ ਕਰਕੇ, SUKH ਰਤੀਆ ਦੀ ਫੈਮਿਲੀ ਨੂੰ ਟੌਰਚਰ ਕਰ ਕਰਕੇ ਤੁਸੀਂ ਪੇਜ ਵੱਡਾ ਕਰ ਲਿਆ। ਜਦੋਂ ਤੁਸੀਂ ਭਾਈ ਉਦੋਂ ਕਿਸੇ ਨੇ ਨਹੀਂ ਦੇਖਿਆ, ਜਦੋਂ LIVE ਆ ਕੇ SUKH ਰਤੀਏ ਦੀ ਫੈਮਿਲੀ ਨੂੰ ਟੌਰਚਰ ਕੀਤਾ ਜਾਂਦਾ, ਉਦੋਂ ਨਹੀਂ ਕਿਸੇ ਨੇ ਕੋਈ ਆਉਂਦਾ ਅੱਗੇ। ਉਸੇ ਦਿਨ ਉਸ ਦਿਨ ਕੋਈ ਨਹੀਂ ਬੋਲਿਆ, ਉਸ ਦਿਨ ਕੋਈ ਨਹੀਂ ਬੋਲਿਆ। ਹਰੇਕ ਬੰਦੇ ਨੂੰ ਐ ਹੁੰਦਾ ਵੀ ਅਖੇ ਜੀ SUKH ਰਤੀਏ ਨੇ ਨਸ਼ਾ ਕਰਕੇ ਅਖੇ LIVE ਆ ਗਿਆ, ਨਸ਼ਾ ਕਰਕੇ ਬੋਲ ਰਿਹਾ, ਫਲਾਨਾ ਕਰਕੇ ਬੋਲ ਰਿਹਾ। ਇੱਕ ਭੈਣ ਚੋਦ ਇੱਕ ਬੰਦਾ ਪ੍ਰੂਫ ਦੇ ਦਿਓ ਵੀ ਕਿ ਪਹਿਲੀ ਗੱਲ ਤਾਂ ਡਰੱਗ ਕਹਿ ਰਹੇ ਹੋ ਤੁਸੀਂ, ਡਰੱਗ ਦਾ ਇੱਕ ਕਣ ਵੀ ਜੇ ਮੇਰੇ ਸਰੀਰ 'ਚ ਨਿਕਲ ਆਏ, ਤੁਹਾਡੀ ਜੁੱਤੀ ਮੇਰਾ ਸਿਰ।
ਜੇ ਮੈਂ ਕਦੇ ਡਰੱਗ ਯੂਜ਼ ਵੀ ਕੀਤਾ ਹੋਊ, ਨਸ਼ਾ ਕਰ ਰਿਹਾ, ਫਲਾਨਾ ਕਰ ਰਿਹਾ, ਢੀਮਕਾ ਕਰ ਰਿਹਾ, ਹੋਸ਼ ਹਵਾਸ ਦੇ ਵਿੱਚ ਜੇ ਮੈਂ ਕਿਸੇ ਨਾਲ ਗੱਲ ਕਰ ਰਿਹਾ, ਮੇਰਾ ਗੱਲ ਕਰਨ ਦੇ ਵੇ ਹੀ ਇਹ ਆ, ਬਿਹੇਵ ਹੀ ਐ ਇਦਾਂ ਦਾ ਮੇਰਾ, ਇਦਾਂ ਦਾ ਹੀ ਮੈਂ ਗੱਲ ਕਰਦਾ। ਜੇ ਕਿਸੇ ਨੂੰ ਪਸੰਦ ਆਉਂਦੀ ਆ ਠੀਕ ਆ, ਨਹੀਂ ਪਸੰਦ ਆਉਂਦੀ ਤੇ ਆਪ ਸਭ ਜੀ ਦੇ ਅੱਗੇ ਬੇਨਤੀ ਆ ਮੇਰੀ, ਜੇ ਕਿਸੇ ਨੂੰ ਮੇਰੀ ਗੱਲਬਾਤ ਪਸੰਦ ਨਹੀਂ ਆਉਂਦੀ, ਮੇਰੀ ਕਿਸੇ ਬੰਦੇ ਨੂੰ ਗਾਲ ਚੁੱਭਦੀ ਆ ਜਾਂ ਮੈਂ ਕਿਸੇ ਗੱਲ ਦਾ ਜਵਾਬ ਦੇਣਾ, ਜਦੋਂ ਮੈਂ ਸੱਚ ਬੋਲਦਾ ਨਾ, ਅਗਲਾ ਬੰਦਾ ਮੈਨੂੰ ਸੁਣਾ ਰਿਹਾ, ਮੈਂ ਸੁਣ ਰਿਹਾ, ਮੈਂ ਚੁੱਪ ਕਰ ਰਿਹਾ, ਤੇ ਜਦੋਂ ਮੇਰਾ ਟਾਈਮ ਆਉਂਦਾ ਸੁਣਾਉਣ ਦਾ, ਮੈਂ ਅਗਲੇ ਬੰਦੇ ਨੂੰ ਸੁਣਾਉਣਾ, ਅਗਲਾ ਬੰਦਾ ਸੁਣਦਾ ਨਹੀਂ, ਅਗਲਾ ਬੰਦਾ ਚੀਕਾਂ ਮਾਰਦਾ, ਉਹ ਵੀ ਚੁੱਪ ਹੋ ਕੇ ਬੈਠੇ ਮੇਰੇ ਵਾਂਗੂ, ਜਿਵੇਂ ਮੈਂ ਚੁੱਪ ਕਰਕੇ ਸੁਣੀ ਆ, ਉਹ ਵੀ ਚੁੱਪ ਹੋ ਕੇ ਸੁਣੇ। ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਭਾਈ ਜਿਹਨੂੰ ਮੈਂ ਨਹੀਂ ਪਸੰਦ, ਜਿਹਨੂੰ ਮੈਂ ਮਾੜਾ ਲੱਗਦਾ, ਜਿਹਨੂੰ ਮੈਂ ਜ਼ਹਿਰ ਲੱਗਦਾ, ਉਹ ਅਨਫੋਲੋ ਕਰਕੇ ਪੇਜ ਨੂੰ ਬਲੌਕ ਕਰਕੇ ਜਾ ਸਕਦਾ, ਉਹ ਨਾ ਵੇਖੇ, ਉਹ ਨਾ ਵੇਖੇ ਸੁੱਖ ਰਤੀਏ ਨੂੰ, ਉਹ ਨਾ ਵੇਖੇ। ਜਿਹੜੇ ਬੰਦੇ ਨੂੰ ਸੁੱਖ ਰਤੀਆ ਲੱਗਦਾ ਵੀ ਸੁੱਖ ਰਤੀਆ ਬੇਕਾਰ ਇਨਸਾਨ ਆ, ਸੁੱਖ ਰਤੀਆ ਘਟੀਆ, ਤੇ ਘਟੀਆ ਬੰਦੇ ਨੂੰ ਨਾਲੇ ਤੁਸੀਂ ਵੇਖਦੇ ਹੋ, ਬੇਕਾਰ ਨੂੰ ਨਾਲੇ ਵੇਖਦੇ ਹੋ, ਨਾਲੇ ਤਾਂ ਤੁਸੀਂ ਉਹਨੂੰ ਵੇਖਦੇ ਹੋ, ਨਾਲੇ ਤੁਸੀਂ ਗੱਲਾਂ ਕਰਦੇ ਹੋ। ਜਾਂ ਤਾਂ ਦੇਖੋ ਨਾ ਜਾਂ ਗੱਲਾਂ ਨਾ ਕਰੋ। ਤੁਹਾਡੀ ਜ਼ੁਬਾਨ ਤੇ ਵੀ ਮੈਂ ਚੜ ਰਿਹਾ, ਭਾਵੇਂ ਮੈਂ ਮਾੜਾ ਭਾਵੇਂ ਚੰਗਾ, ਤੁਹਾਡੀ ਜ਼ੁਬਾਨ ਤੇ ਮੇਰਾ ਨਾਮ ਤਾਂ ਹੈਗਾ। ਸੁੱਖ ਰਤੀ ਨੇ ਆਹ ਖੱਟਿਆ, ਭਾਵੇਂ ਸੁੱਖ ਰਤੀ ਨੇ ਬਦਨਾਮੀ ਖੱਟੀ ਆ, ਪਰ ਸੁੱਖ ਰਤੀਏ ਨੂੰ ਪਤਾ ਵੀ ਮੈਂ ਕਿੱਥੋਂ ਤੱਕ ਗਿਆ, ਮੈਂ ਕਿੱਥੋਂ ਤੱਕ ਨਹੀਂ ਗਿਆ। ਅੱਜ ਹਰੇਕ ਕੋਈ ਮੇਰੇ ਸਿਰ ਤੋਂ ਫੇਮ ਲੈਣ ਜਾ ਰਿਹਾ ਨਾ, ਮੈਨੂੰ ਆਪਦੇ ਤੇ ਮਾਣ ਆ, ਭਾਵੇਂ ਮੈਂ ਬਦਨਾਮ ਆ, ਲੁੱਚਾ ਲੰਡਾ ਹਰਾਮਜ਼ਾਦਾ ਕਿਵੇਂ ਦਾ ਵੀ ਆ ਮੈਂ, ਪਰ ਮੈਨੂੰ ਆਪਦੇ ਆਪ ਤੇ ਮਾਣ ਆ ਵੀ ਮੈਂ ਇੰਨੀ ਪਬਲਿਸਿਟੀ ਖੱਟ ਚੁੱਕਿਆ। ਜੇ ਤੁਸੀਂ ਕਹਿੰਦੇ ਹੋ ਬਦਨਾਮੀ ਨੂੰ ਪਬਲਿਸਿਟੀ ਦਾ ਨਾਂ ਦੇ ਰਿਹਾ, ਮੈਂ ਪਬਲਿਸਿਟੀ ਦਾ ਨਾਂ ਨਹੀਂ ਦੇ ਰਿਹਾ, ਪਰ ਮੈਂ ਆਪਦੇ ਆਪ ਨੂੰ ਅੰਦਰ ਸਮਝਾਇਆ ਵੀ, ਸੋਚਿਆ, ਉਹ ਚੀਜ਼ ਨੂੰ ਫੀਲ ਕੀਤਾ ਵੀ ਯਾਰ ਮੈਂ ਇੰਨਾ ਬਦਨਾਮ ਕਿਉਂ, ਮੈਂ ਹੀ ਕਿਉਂ ਕੱਲਾ ਲੋਕਾਂ ਨੂੰ ਜ਼ਹਿਰ ਲੱਗ ਰਿਹਾ, ਮੈਂ ਇਹ ਕਿਉਂ ਜ਼ਹਿਰ ਲੱਗ ਰਿਹਾ ਲੋਕਾਂ ਨੂੰ? ਮੈਂ ਜ਼ਹਿਰ ਤਾਂ ਲੱਗ ਰਿਹਾ ਕਿਉਂਕਿ ਹਰੇਕ ਬੰਦੇ ਦੀ ਅੱਖ ਮੇਰੇ ਤੇ ਆ, ਹਰੇਕ ਬੰਦੇ ਦੇ ਭਾਵੇਂ ਮੇਰੇ ਹਰੇਕ ਬੰਦੇ ਦੇ ਮੂੰਹ ਚੋਂ ਭਾਵੇਂ ਗਾਲ ਨਿਕਲਦੀ ਆ, ਭੈਣ ਚੋ ਆ ਸੁੱਖ ਰਤੀਆ, ਨਾਮ ਤਾਂ ਹੈਗਾ ਨਾ, ਮਾੜਾ ਭਾਵੇਂ ਚੰਗਾ ਪਰ ਨਾਮ ਤਾਂ ਹੈਗਾ। ਸੁੱਖ ਰਤੀ ਨੂੰ ਤੁਸੀਂ ਨਿਲਾਮ ਕੀਤਾ, ਬਦਨਾਮ ਕੀਤਾ, ਸੁੱਖ ਰਤੀਏ ਦੀ ਕੀ ਤੁਸੀਂ ਗੱਲ ਕੀਤੀ? ਮੇਰੀ ਸੁਣੀ ਕਿਸੇ ਨੇ? ਮੇਰੇ ਘਰ ਪਰਿਵਾਰ ਜਾ ਕੇ ਕਿਸੇ ਕੋਈ ਵੀ ਇੱਕ ਬੰਦਾ ਮੈਨੂੰ ਕਹਿ ਦੇ, ਅੱਜ ਮੇਰੇ ਘਰ ਪਰਿਵਾਰ ਜਾ ਕੇ ਕਿਸੇ ਬੰਦੇ ਨੇ ਮੇਰੇ ਘਰ ਪਰਿਵਾਰ ਨੂੰ ਪੁੱਛਿਆ, ਫੈਮਿਲੀ ਨੂੰ ਪੁੱਛਿਆ ਵੀ ਹਾਂਜੀ ਤੁਹਾਡਾ ਮੁੰਡਾ ਕਿਵੇਂ ਦਾ, ਵੀ ਤੁਹਾਡੇ ਨਾਲ ਤੁਸੀਂ ਕੀ ਕੀ ਕਰ ਰਹੇ ਹੋ, ਕੀ ਵਾਪਰਿਆ ਤੁਹਾਡੇ ਨਾਲ, ਕੀ ਬਣਿਆ? ਉਹ ਚੀਜ਼ਾਂ ਲੈ ਕੇ ਤੁਸੀਂ ਨਹੀਂ ਬੋਲੇ, ਚੁੱਪ ਰਹੇ, ਗੁੰਗੇ ਬਣ ਕੇ ਸਭ ਨੇ ਤਮਾਸ਼ਾ ਵੇਖਿਆ, ਸਭ ਨੇ ਤਾੜੀ ਮਾਰੀ। ਅੱਜ ਜਦੋਂ ਮੈਂ ਉਹ ਚੀਜ਼ਾਂ ਦੇ ਜਵਾਬ ਦੇਤੇ, ਅੱਜ ਜੀ ਮੁੰਡਾ ਮਾੜਾ ਹੋ ਗਿਆ, ਸੁੱਖ ਰਤੀਆ ਮਾੜਾ ਹੋ ਗਿਆ, ਸੁੱਖ ਰਤੀਏ ਨੂੰ ਫੜਿਆ ਜਾਵੇ, ਸੁੱਖ ਰਤੀਏ ਨੂੰ ਇਹਨੂੰ ਮਾਫੀ ਮੰਗੀ ਜਾਵੇ, ਸੁੱਖ ਰਤੀਏ ਨੂੰ ਸਮਝਾਇਆ ਜਾਵੇ, ਸੁੱਖ ਰਤੀਏ ਨੂੰ ਦੱਸਿਆ ਜਾਵੇ ਵੀ ਉਹ ਕੀ ਔਕਾਤ ਆ ਉਹਦੀ, ਕੀ ਆ। ਤੁਸੀਂ ਮੇਰੀ ਔਕਾਤ ਤੱਕ ਮੈਨੂੰ ਦੱਸ ਰਹੇ ਹੋ ਯਾਰ ਮੇਰੀ ਕੀ ਔਕਾਤ ਆ, ਤੁਹਾਡੀ ਕੀ ਔਕਾਤ ਆ? ਤੁਹਾਡੀ ਪਹਿਲੀ ਗੱਲ ਤਾਂ ਤੁਹਾਡੀ ਔਕਾਤ ਨਹੀਂ ਹੈਗੀ, ਤੁਸੀਂ ਮੇਰੇ ਤੇ ਆ ਕੇ ਬੋਲ ਰਹੇ ਹੋ।
ਮੇਰੀ ਔਕਾਤ ਹੈਗੀ ਆ, ਭਾਵੇਂ ਮੈਂ ਮਾੜਾ ਨਾ ਤਾਂ ਵੀ ਮੇਰੀ ਔਕਾਤ ਹੈਗੀ ਆ। ਮਰਨਾ ਮਨਜ਼ੂਰ ਆ, ਝੁਕਣਾ ਮਨਜ਼ੂਰ ਨਹੀਂ। ਮਰ ਸਕਦਾ, ਝੁਕ ਨਹੀਂ ਸਕਦਾ। ਜਿਹੜਾ ਮਰਜ਼ੀ ਆ, ਜੋ ਮਰਜ਼ੀ ਆ, ਜਿੱਥੋਂ ਦਾ ਵੀ ਆ, ਕੋਈ ਨਹੀਂ, ਸਿਰ ਮੱਥੇ ਆ। ਜਿਵੇਂ ਦੁਨੀਆ ਚੱਲਦੀ ਆ ਉਵੇਂ ਮੈਂ ਚੱਲਦਾ। ਮੈਂ ਕੁਝ ਗਲਤ ਨਹੀਂ ਕੀਤਾ, ਮੈਂ ਸਮਾਜ 'ਚ ਕੋਈ ਗੰਦ ਨਹੀਂ ਪਾਇਆ, ਸਮਾਜ 'ਚ ਮੈਂ ਨੰਗਾ ਹੋ ਕੇ ਨਹੀਂ ਨੱਚਿਆ। ਭੈਣ ਚੋ ਇੱਥੇ ਸੋਸ਼ਲ ਮੀਡੀਆ ਤੇ ਨੰਗੇ ਹੋ ਹੋ ਨੱਚਦੇ ਆ ਲੋਕੀ, ਉਹਨਾਂ ਦੇ ਉਹਨਾਂ ਦੇ ਉਂਗਲ ਚੱਕੋ, ਉਹਨਾਂ ਲੈ ਜਾਓ। ਉਹਨਾਂ ਨੂੰ ਤੁਸੀਂ ਕਹਿੰਦੇ ਹੋ, ਉਹਨੂੰ ਸਵਾਦ ਨਾਲ ਵੇਖਦੇ ਹੋ, ਨਾਲੇ ਲਾਈਕ ਕਰਦੇ ਹੋ, ਨਾਲੇ ਉਹਨੂੰ ਫੋਲੋ ਕਰਦੇ ਹੋ, ਨਾਲੇ ਸਵਾਦ ਨਾਲ ਵੇਖਦੇ ਹੋ। ਗੰਦ ਨੂੰ ਬੜਾਵਾ ਤਾਂ ਤੁਸੀਂ ਆਪ ਦਿੰਦੇ ਹੋ। SUKH ਰਤੀਆ ਗੰਦ ਨਹੀਂ ਹੈਗਾ, SUKH ਰਤੀਆ ਗੰਦ ਦਾ ਦਲਦਲ ਨਹੀਂ ਹੈਗਾ। ਗੰਦ ਨੂੰ ਬੜਾਵਾ ਤੁਸੀਂ ਆਪ ਦਿੰਦੇ ਹੋ। ਗੰਦ ਉਹ ਆ ਜਿਹੜਾ ਸੋਸ਼ਲ ਮੀਡੀਆ ਤੇ ਤੁਸੀਂ ਲੋਕਾਂ ਨੇ ਪ੍ਰਮੋਟ ਕੀਤਾ, ਗੰਦ ਉਹ ਆ। ਜਦੋਂ ਤੱਕ ਤੁਸੀਂ ਉਹ ਚੀਜ਼ਾਂ ਨੂੰ ਪ੍ਰਮੋਟ ਕਰੋਗੇ ਉਹ ਚੀਜ਼ਾਂ ਆਉਣਗੀਆਂ। ਤੁਸੀਂ ਨਾ ਬੋਲੋ ਕਿਸੇ ਤੇ ਤੇ ਕੋਈ ਤੁਹਾਡੇ ਤੇ ਨਾ ਬੋਲੇ। ਮੈਂ ਕਿਸੇ ਬੰਦੇ ਨੂੰ ਜੇ ਬੋਲ ਰਿਹਾ ਨਾ, ਕੋਈ ਬੰਦਾ ਆ ਕੇ ਮੈਨੂੰ ਬੋਲ ਰਿਹਾ, ਮੈਂ ਉਸ ਗੱਲ ਦਾ ਜਿਹੜੇ ਹਿਸਾਬ ਨਾਲ ਬੰਦਾ ਮੈਨੂੰ ਹਾਂਜੀ ਕਹੂਗਾ ਮੈਂ ਹਾਂਜੀ ਕਹੂੰਗਾ, ਮੈਨੂੰ ਵੀਰ ਜੀ ਕਹੂਗਾ ਮੈਂ ਬਾਈ ਜੀ ਕਹੂੰਗਾ, ਇੱਜ਼ਤ ਦਊਂਗਾ। ਮੈਨੂੰ ਭੈਣ ਚੋਦ ਕਹੂਗਾ ਮੈਂ ਮਾਂ ਚੋਦ ਕਹੂੰਗਾ, ਇੱਕ ਦੀਆਂ ਦੋ ਕੱਢੂੰਗਾ। ਬਖਸ਼ਾ ਬਖਸ਼ਦਾ ਨਹੀਂ ਮੈਂ ਕਿਸੇ ਨੂੰ, ਕੋਈ ਵੀ ਨਹੀਂ ਬਖਸ਼ਿਆ ਜਾਣਾ ਇੱਥੇ, ਕਿਸੇ ਨੂੰ ਨਹੀਂ ਬਖਸ਼ਦਾ ਮੈਂ, ਕੋਈ ਵੀ ਨਹੀਂ ਬਖਸ਼ਿਆ ਜਾਣਾ ਇੱਥੇ। ਕੋਈ ਵੀ ਆ ਕਿੱਡਾ ਮਰਜੀ ਆ, ਫਿਰ ਆ ਜੇ ਜਿਵੇਂ ਆਉਂਦਾ, ਜਿਹੜੇ ਰਾਹ ਆਉਂਦਾ ਆ ਜੇ, ਕੋਈ ਨਹੀਂ ਵੇਖ ਲਾਂਗੇ। ਬੰਦਿਆਂ ਤੇ ਪੈਂਦੀਆਂ ਸਾਰੀ ਉਮਰ ਭੈਣ ਚੋ, ਮਰਦਾਂ ਤੇ ਪੈਂਦੀਆਂ। ਮਰਦ ਮੈਂ ਆਪਦੇ ਆਪ ਨੂੰ ਮੰਨਦਾ। ਤੁਸੀਂ ਕਹਿੰਦੇ ਹੋ ਨਾ ਵੀ ਆਪਦੇ ਬੰਦਿਆਂ ਵਾਲੀ ਲੜਾਈ ਸੋਸ਼ਲ ਮੀਡੀਆ ਤੁਸੀਂ ਜਵਾਕਾਂ ਵਾਂਗੂ ਲੜਦੇ ਹੋ, ਕੁੱਕੜਾਂ ਵਾਂਗੂ ਲੜਦੇ ਹੋ, ਮਰਦ ਨਹੀਂ ਹੈਗੇ, ਬੰਦਿਆਂ ਵਾਲੀ ਬੰਦੇ ਨਹੀਂ ਹੈਗੇ। ਯਾਰ ਬੰਦੇ ਤੁਸੀਂ ਵੀ ਕਿੱਥੋਂ ਹੋ? ਤੁਸੀਂ ਉਹ ਚੀਜ਼ ਨੂੰ ਪਹਿਲੀ ਗੱਲ ਮੇਰੇ ਪਾਸਿਓਂ ਨਹੀਂ ਪਹਿਲ ਹੁੰਦੀ, SUKH ਰਤੀਏ ਦੇ ਬੰਨੋਂ ਪਹਿਲ ਨਹੀਂ ਹੋਈ। ਪਹਿਲ ਜਿੱਧਰੋਂ ਹੋਈ ਆ ਉਸ ਨੂੰ ਰੋਕਿਆ ਜਾਵੇ, ਉਹਨੂੰ ਕਿਹਾ ਜਾਵੇ, ਉਸ ਨੂੰ ਟੋਕਿਆ ਜਾਵੇ। ਮੈਨੂੰ ਕੋਈ ਬੰਦਾ ਆ ਕੇ ਇਹ ਨਾ ਕਵੇ ਵੀ SUKH ਰਤੀਏ ਤੈਨੂੰ ਸਮਝਾਉਣੇ ਆ ਅਸੀਂ। ਕੋਈ ਮੇਰੇ ਕੋ ਆ ਕੇ ਗਿਆਨ ਨਾ ਵੰਡੇ, ਕੋਈ ਮੇਰੇ ਕੋ ਇੱਥੇ ਗਿਆਨ ਚੀ ਨਾ ਵੰਡੇ, ਗਿਆਨ ਚੀ ਗਿਆਨ ਗਿਆਨ ਵੰਡਣ ਨਾ ਆਵੇ ਮੇਰੇ ਕੋ, ਕੋਈ ਗਿਆਨੀ ਨਾ ਬਣੇ। ਆਪਦੀ ਮੱਤ ਆਪਦੇ ਕੋਲ ਰੱਖੋ। ਹਰ ਇੱਕ ਬੰਦਾ ਆਪੋ ਆਪਦੇ ਘਰੇ ਰੋਟੀ ਖਾ ਕੇ ਸੌਂਦਾ, ਮਾੜਾ ਕੋਈ ਵੀ ਨਹੀਂ ਹੁੰਦਾ। ਹਰ ਇੱਕ ਬੰਦਾ ਤਕੜਾ, ਆਪੋ ਆਪਦੇ ਘਰੇ ਹਰੇਕ ਬੰਦਾ ਸ਼ੇਰ ਆ। ਘਰ ਪਰਿਵਾਰ ਛੱਡ ਕੇ ਬੈਠਾ, ਬਾਹਰ ਬੈਠਾ, ਇੱਥੇ ਮੈਂ ਆਪਦਾ ਕਿਵੇਂ ਕਰ ਰਿਹਾ, ਕਿਵੇਂ ਕਮਾ ਰਿਹਾ, ਕਿਵੇਂ ਖਾ ਰਿਹਾ, ਮੈਨੂੰ ਪਤਾ। ਕੀ ਮੈਂ ਘਰੇ ਭੇਜ ਰਿਹਾ, ਕੀ ਮੈਂ ਆਪਦੇ ਕੋਲ ਰੱਖ ਰਿਹਾ, ਮੈਨੂੰ ਪਤਾ। ਮੈਂ ਕੀ ਕਮਾਈ ਆ ਮੇਰੀ, ਮੈਨੂੰ ਪਤਾ। ਜੇ ਅੱਜ SUKH ਰਤੀਆ LIVE ਆ ਰਿਹਾ, ਗਾਲਾਂ ਕੱਢ ਰਿਹਾ, ਫਲਾਨਾ ਕਰ ਰਿਹਾ, ਨਾਮ ਬਣ ਗਿਆ, ਅਖੇ ਜੀ SUKH ਰਤੀਏ ਨੂੰ ਐ ਕਰ ਦੋ ਜੀ, ਉਹ SUKH ਰਤੀਏ ਨੂੰ ਆਪਾਂ ਪਹਿਲੀ ਗੱਲ ਤੇ ਕਈ ਲੋਕੇ ਵਿੱਚ ਇਹੋ ਜਿਹੇ ਨੇ, ਅੱਗ ਲਾ ਕੇ ਕੁੱਤਾ ਰੂੜੀ ਤੇ, ਐਸੇ ਲੋਕੀ ਨੇ। ਕਈ ਕਹਿੰਦੇ ਨੇ ਵੀ ਪੰਜਾਬ 'ਚ ਕੀ ਚੱਲ ਰਿਹਾ ਜੀ, ਅਖੇ ਜੀ ਐ ਕਰਕੇ ਸੋਸ਼ਲ ਮੀਡੀਆ ਤੇ SUKH ਰਤੀਏ ਦਾ ਮੁੱਦਾ ਚੱਲ ਰਿਹਾ, ਆਹ ਬੰਦੇ ਨਾਲ ਆਪਾਂ ਇਹਦੀ ਕੋਈ ਵੀ ਆਹ ਬੰਦੇ ਨਾਲ ਆਪਾਂ ਇਹਨੂੰ ਐ ਕਵਾਂਗੇ ਵੀ ਐ ਕਰਦੇ ਐ ਕਰਦੇ, ਉਹ ਚੀਜ਼ ਕਰ ਦੂਗਾ ਤੇ ਐ। ਬਾਈ ਮੈਂ ਕਿਉਂ ਉਹ ਚੀਜ਼ ਕਰਾਂ, ਮੈਂਟਲ ਥੋੜੀ ਆ ਮੈਂ।
ਤੁਸੀਂ ਹਰੇਕ ਬੰਦਾ ਆ ਕੇ ਮੇਰੇ ਤੇ ਚੜ ਕੇ ਆਉਂਦਾ ਵੀ ਸੁੱਖ ਰਤੀਆ ਐ ਕਰ ਰਿਹਾ, ਐ ਕਰ ਰਿਹਾ। ਸੱਪ ਤਾਂ ਤੁਹਾਡੇ ਆਪਦੇ ਵਿੱਚ ਨੇ, ਮੈਂ ਸੱਪ ਨਹੀਂਗਾ, ਸੱਪ ਤੁਹਾਡੇ ਆਪਦੇ ਵਿੱਚ ਨੇ। ਤੇ ਬਾਕੀ ਸਭ ਨੂੰ ਮੈਂ ਲਾਸਟ ਤੇ ਇਹੀ ਬੇਨਤੀ ਕਰੂੰਗਾ, ਪਹਿਲੀ ਤੇ ਲਾਸਟ ਗੱਲ ਮੇਰੀ, ਜਿਸ ਨੂੰ ਸੁੱਖ ਰਤੀਆ ਵਧੀਆ ਲੱਗਦਾ ਤੇ ਮੇਰਾ ਵੀਰ ਹੱਥ ਜੋੜ ਕੇ ਉਹਨੂੰ ਤੇ ਸਲੂਟ ਆ, ਮੇਰਾ ਵੀਰ ਪਿਆਰ ਕਰਦਾ ਜਿਹੜਾ ਮੇਰਾ ਵੀਰ ਕੋਈ ਵੀ, ਮੈਨੂੰ ਧੰਨਵਾਦ ਆ ਵੀ ਇੱਥੋਂ ਤੱਕ ਤੁਸੀਂ।